ਗੁੱਡ ਮਾਰਨਿੰਗ ਸਟੂਡੈਂਟ, ਤੁਹਾਡੇ ਪੰਜਾਬੀ ਵਿਆਕਰਨ ਦੀ ਕਲਾਸ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦਾ ਆਪਣਾ ਵਿਸ਼ਾ ਜੀ ਪੰਜਾਬੀ ਵਿਆਕਰਨ ਨਾਲ ਸੰਬੰਧਿਤ ਕਿਰਿਆ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਕੁਐਸਚਨ। ਹਾਂਜੀ, ਬਹੁਤ ਹੀ ਮਹੱਤਵਪੂਰਨ ਕੁਐਸਚਨ ਨੇ। ਇਹਨਾਂ ਵਿੱਚੋਂ ਪੰਜਾਬ ਗੌਰਮੈਂਟ ਦਾ ਕੋਈ ਵੀ ਪੇਪਰ ਆਵੇ, ਉਹਦੇ ਵਿੱਚ ਜ਼ਰੂਰ ਕੁਐਸਚਨ ਆਉਂਦੇ ਆਉਂਦੇ ਨੇ ਜੀ। ਆਓ ਆਪਾਂ ਅੱਜ ਕਿਰਿਆ ਨਾਲ ਸੰਬੰਧਿਤ ਕੁਐਸਚਨ ਕਰੀਏ। ਫਸਟ ਕੁਐਸਚਨ ਹੈ ਜੀ ਆਪਣਾ, ਜਿਹੜੇ ਸ਼ਬਦ ਕਿਸੇ ਕੰਮ ਦੇ ਹੋਣ ਜਾਂ ਵਾਪਰਨ ਸੰਬੰਧੀ ਕਾਲ ਸਹਿਤ ਜਾਣਕਾਰੀ ਦੇਣ, ਉਸ ਨੂੰ ਕੀ ਕਹਿੰਦੇ ਨੇ? ਕਾਲ ਮਤਲਬ ਸਮਾਂ, ਸਮੇਂ ਸਿਹਤ ਪਤਾ ਲੱਗੇ ਕਿਸੇ ਵੀ ਕਿਰਿਆ ਦੇ ਕੰਮ ਕੰਮ ਦੇ ਹੋਣ ਦਾ। ਹਾਂਜੀ, ਆਪਸ਼ਨ ਹੈਗਾ ਜੀ ਆਪਣੇ ਕੋਲ ਆਪਸ਼ਨ ਏ ਨਾਂਵ, ਆਪਸ਼ਨ ਬੀ ਪੜਨਾਂਵ, ਆਪਸ਼ਨ ਸੀ ਹੈਗੇ ਜੀ ਕਿਰਿਆ, ਆਪਸ਼ਨ ਡੀ ਵਿਸ਼ੇਸ਼ਣ। ਇਹਦਾ ਆਨਸਰ ਹੈ ਜੀ ਆਪਣਾ ਆਪਸ਼ਨ ਸੀ, ਆਪਸ਼ਨ ਸੀ ਕਿਰਿਆ। ਨੈਕਸਟ ਕੁਐਸਚਨ ਆ ਗਿਆ ਜੀ ਆਪਣਾ, ਕਿਰਿਆ ਸ਼ਬਦ ਚੁਣੋ। ਹਾਂਜੀ, ਹੱਸਦੇ ਖੇਡਦੇ, ਮੁੰਡੇ ਕੁੜੀਆਂ, ਕੌਣ ਕੀ, ਅਸੀਂ ਤੁਸੀਂ। ਦੇਖੋ, ਅਸੀਂ ਤੁਸੀਂ ਕੀ ਹੋ ਗਿਆ? ਪੜਨਾਂਵ। ਕੀ ਕੌਣ ਪ੍ਰਸ਼ਨਵਾਚਕ ਆ ਗਏ। ਮੁੰਡੇ ਕੁੜੀਆਂ ਨਾਂਵ। ਤਾਂ ਆਪਣੇ ਕੋਲ ਕਿਰਿਆ ਕੀ ਆ? ਹੱਸਦੇ ਖੇਡਦੇ। ਹਾਂਜੀ, ਹੱਸਦਾ ਕਿਰਿਆ, ਆਪਾਂ ਕਹਿੰਦੇ ਉਹ ਹੱਸ ਰਿਹਾ, ਕੀ ਹੈ? ਕੰਮ ਉਹਦੀ ਕਿਰਿਆ। ਖੇਡਣਾ ਵੀ ਉਹਦੀ ਕਿਰਿਆ, ਕੰਮ। ਹਾਂਜੀ, ਨੈਕਸਟ ਕੁਐਸਚਨ ਆ ਗਿਆ ਜੀ ਤੀਜਾ, ਮੁੱਖ ਰੂਪ ਵਿੱਚ ਕਿਰਿਆ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਦੋ ਤਰ੍ਹਾਂ ਦੀ ਹੁੰਦੀ ਹੈ ਜੀ। ਆਪਸ਼ਨ ਏ ਦੋ, ਆਪਸ਼ਨ ਬੀ ਤਿੰਨ, ਆਪਸ਼ਨ ਸੀ ਚਾਰ, ਆਪਸ਼ਨ ਡੀ ਪੰਜ। ਹਾਂਜੀ, ਮੁੱਖ ਰੂਪ ਦੇ ਵਿੱਚ ਕਿਰਿਆ ਦੋ ਤਰ੍ਹਾਂ ਦੀ ਹੁੰਦੀ ਹੈ। ਹਾਂਜੀ, ਕੁਐਸਚਨ ਚੌਥਾ ਆ ਗਿਆ ਜੀ, ਕਿਸੇ ਵਾਕ ਵਿੱਚ ਕੰਮ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਕਰਮ, ਕਰਤਾ, ਦੋਨੋਂ, ਕੋਈ ਨਹੀਂ। ਆਪਸ਼ਨ ਬੀ ਆਊਗਾ ਜੀ ਇਹਦਾ ਆਨਸਰ, ਕਰਤਾ। ਜਿਹੜਾ ਕੰਮ ਕਰ ਰਿਹਾ ਉਹ ਕੀ ਹੁੰਦਾ? ਕਰਤਾ। ਫਿਫਥ ਕੁਐਸਚਨ ਆ ਗਿਆ ਜੀ ਆਪਣਾ, ਵਾਕ ਵਿੱਚ ਕਰਤਾ ਦੁਆਰਾ ਜਿਸ ਉੱਤੇ ਕੰਮ ਕੀਤਾ ਜਾਵੇ ਉਸ ਨੂੰ ਕੀ ਕਹਿੰਦੇ ਹਨ? ਆਪਸ਼ਨ ਏ ਕਰਤਾ, ਆਪਸ਼ਨ ਬੀ ਕਰਮ, ਆਪਸ਼ਨ ਸੀ ਦੋਨੋਂ, ਹਾਂਜੀ, ਆਪਸ਼ਨ ਡੀ ਕੋਈ। ਹਾਂਜੀ, ਵਾਕ ਵਿੱਚ ਕਰਤਾ ਦੁਆਰਾ ਜਿਸ ਉੱਤੇ ਕੰਮ ਕੀਤਾ ਜਾਵੇ, ਇਹਦਾ ਕੀ ਆਨਸਰ ਆਊਗਾ ਜੀ? ਹਾਂਜੀ, ਇਹਦਾ ਆਊਗਾ ਆਪਸ਼ਨ ਬੀ ਕਰਮ। ਨੈਕਸਟ ਆ ਗਿਆ ਜੀ ਆਪਣਾ, ਜਿਹੜੇ ਸ਼ਬਦਾਂ ਤੋਂ ਕਿਰਿਆ ਬਣਦੀਆਂ ਹਨ ਉਹਨਾਂ ਨੂੰ ਕੀ ਕਹਿੰਦੇ ਨੇ? ਨਾਮ, ਪੜਨਾਮ, ਵਿਸ਼ੇਸ਼ਣ, ਮੂਲ ਸ਼ਬਦ, ਧਾਤੂ। ਹਾਂਜੀ, ਕੀ ਆਪਸ਼ਨ ਆਊਗਾ ਜੀ ਇਹਦਾ? ਆਪਸ਼ਨ ਏ ਹੈਗਾ ਨਾਮ, ਦੂਜਾ ਬੀ ਪੜਨਾਮ, ਤੀਜਾ ਸੀ ਵਿਸ਼ੇਸ਼ਣ ਤੇ ਚੌਥਾ ਮੂਲ ਸ਼ਬਦ ਧਾਤੂ। ਕੀ ਲੱਗਦਾ ਜੀ ਤੁਹਾਨੂੰ, ਕੀ ਆਨਸਰ ਆਊ ਇਹਦਾ? ਆਊਗਾ ਜੀ ਆਨਸਰ ਆਪਸ਼ਨ ਡੀ ਮੂਲ ਸ਼ਬਦ ਧਾਤੂ। ਨੈਕਸਟ ਹੈਗਾ ਜੀ ਸੱਤਵਾਂ ਕੁਐਸਚਨ, ਜਿਸ ਵਾਕ ਵਿੱਚ ਕਰਮ ਨਾ ਹੋਵੇ, ਕੇਵਲ ਕਰਤਾ ਹੋਵੇ, ਉਸ ਨੂੰ ਕੀ ਕਹਿੰਦੇ ਨੇ? ਅਕਰਮਕ, ਸਕਰਮਕ, ਮੁੱਖ ਕਿਰਿਆ, ਸਹਾਇਕ ਕਿਰਿਆ। ਹਾਂਜੀ, ਇਹਦਾ ਆਨਸਰ ਹੈ ਆਪਸ਼ਨ ਏ ਅਕਰਮਕ ਕਿਰਿਆ, ਕਿਉਂਕਿ ਕੀ ਹੈ? ਸਿਰਫ ਕਰਮ ਨਾ ਹੋ ਕੇ ਕੇਵਲ ਕਰਤਾ ਹੈ, ਇਕੱਲਾ ਕੰਮ ਕਰਨ ਵਾਲਾ, ਪਰ ਉਹਦਾ ਕੋਈ ਕਰਮ ਨਹੀਂ ਹੈ। ਹਾਂਜੀ, ਕੁਐਸਚਨ ਅੱਠਵਾਂ ਜੀ, ਜਿਸ ਵਾਕ ਵਿੱਚ ਕਿਰਿਆ ਨਾ ਕਰਮ ਹੋਵੇ ਉਸ ਨੂੰ ਕੀ ਕਹਿੰਦੇ ਨੇ? ਅਕਰਮਕ, ਸਕਰਮਕ, ਮੁੱਖ ਕਿਰਿਆ, ਸਹਾਇਕ ਕਿਰਿਆ। ਆਪਸ਼ਨ ਏ ਬੀ ਆਨਸਰ ਹੈ ਜੀ ਇਹਦਾ ਕ ਸਕਰਮਕ ਕਿਰਿਆ, ਕਿਉਂਕਿ ਜਿਸ ਵਾਕ ਵਿੱਚ ਕਰਮ ਹੋਵੇ ਉਸ ਨੂੰ ਕੀ ਕਹਿੰਦੇ ਨੇ? ਕਰਮ ਦੀ ਗੱਲ ਕੀਤੀ ਹੈ, ਜੇ ਕਰਤਾ ਤਾਂ ਅਕਰਮਕ ਕਿਰਿਆ, ਜੇ ਕਰਮ ਦੀ ਗੱਲ ਕੀਤੀ ਤਾਂ ਸਕਰਮਕ ਕਿਰਿਆ। ਹਾਂਜੀ, ਅੱਗੇ ਆ ਗਿਆ ਨੌਵਾਂ ਕੁਐਸਚਨ, ਸੋਣਾ, ਜਾਗਣਾ, ਹੱਸਣਾ, ਨੱਚਣਾ ਆਦਿ ਸ਼ਬਦ ਕੀ ਨੇ? ਨਾਮ, ਪੜਨਾਂਵ, ਵਿਸ਼ੇਸ਼ਣ, ਕਿਰਿਆ। ਇਹ ਤਾਂ ਆਪਾਂ ਨੂੰ ਕੁਐਸਚਨ ਤੋਂ ਹੀ ਪਤਾ ਲੱਗ ਰਿਹਾ, ਇਹਦਾ ਆਨਸਰ ਹੈ ਆਪਸ਼ਨ ਡੀ ਕਿਰਿਆ, ਕਿਉਂਕਿ ਇਹ ਸਭ ਚੀਜ਼ਾਂ ਕਿਰਿਆ ਨੇ। ਕੋਈ ਵਿਅਕਤੀ ਸੋ ਰਿਹਾ, ਕੋਈ ਜਾਗ ਰਿਹਾ, ਹਨਾ, ਕੋਈ ਹੱਸ ਰਿਹਾ, ਕੋਈ ਨੱਚ ਰਿਹਾ, ਉਹ ਕੀ ਹੈ? ਕੋਈ ਨਾ ਕੋਈ ਕਿਰਿਆ ਜਾਂ ਕੰਮ ਕਰ ਰਹੇ ਨੇ। ਹਾਂਜੀ, ਇਹਦੇ ਉਲਟ ਕੁਐਸਚਨ ਵੀ ਆ ਸਕਦਾ ਆਪਾਂ ਨੂੰ ਵੀ ਹੇਠਾਂ ਲਿਖਿਆਂ ਵਿੱਚੋਂ ਸ਼ਬਦਾਂ ਵਿੱਚੋਂ ਕਿਰਿਆ ਸ਼ਬਦ ਚੁਣੋ। ਤਾਂ ਆਪਾਂ ਚੁਣਾਂਗੇ, ਜਿਵੇਂ ਆਪਾਂ ਨੂੰ ਦਿੱਤੇ ਹੋਏ ਨੇ ਦਸ ਸ਼ਬਦ ਦੇਤੇ, ਜਿਵੇਂ ਸੋਣਾ, ਜਾਗਣਾ, ਹੱਸਣਾ, ਠੀਕ ਹੈ, ਖਾਣਾ, ਪੀਣਾ ਅਤੇ ਹਨਾ, ਤੇ ਨਾਮ ਦੇਤੇ ਜਿਵੇਂ ਸੋਹਣ, ਮੋਹਨ, ਸੋਹਣਾ, ਗੋਰਾ। ਪਰ ਆਪਾਂ ਨੇ ਸਿਰਫ ਕੀ ਕਰਨੇ? ਕਿਰਿਆ ਸ਼ਬਦ ਚੁਣਨੇ। ਤਾਂ ਆਪਾਂ ਕੀ ਚੁਣਾਂਗੇ? ਸੋਣਾ, ਜਾਗਣਾ, ਹੱਸਣਾ, ਰੋਣਾ, ਖੇਡਣਾ, ਉੱਠਣਾ, ਬੈਠਣਾ ਆਦਿ। ਇਹ ਸ਼ਬਦ ਕੀ ਨੇ? ਕਿਰਿਆ ਸ਼ਬਦ ਨੇ। ਨੈਕਸਟ ਕੁਐਸਚਨ ਹੈ ਜੀ ਦਸਵਾਂ, ਬੱਚਾ ਹੱਸਦਾ ਹੈ ਵਿੱਚ ਕਿਹੜੀ ਕਿਰਿਆ ਹੈ? ਹਾਂਜੀ, ਆਪਾਂ ਨੂੰ ਸਿੱਧਾ ਹੀ ਪਤਾ ਲੱਗ ਰਿਹਾ ਵੀ ਕਿਹੜੀ ਕਿਰਿਆ, ਬੱਚਾ ਹੱਸ ਰਿਹਾ ਹੈ। ਆਪਸ਼ਨ ਏ ਅਕਰਮਕ, ਆਪਸ਼ਨ ਬੀ ਸਕਰਮਕ, ਆਪਸ਼ਨ ਸੀ ਮੁੱਖ ਕਿਰਿਆ, ਆਪਸ਼ਨ ਡੀ ਸਧਾਰਨ ਕਿਰਿਆ। ਇਹਦਾ ਆਨਸਰ ਹੈ ਆਪਸ਼ਨ ਏ ਅਕਰਮਕ ਕਿਰਿਆ। ਨੈਕਸਟ ਹੈਗਾ ਜੀ ਆਪਣਾ, ਰਮਨ ਹਾਕੀ ਖੇਡਦਾ ਹੈ ਵਾਕ ਵਿੱਚ ਕਿਹੜੀ ਕਿਰਿਆ ਹੈ? ਏ ਅਕਰਮਕ, ਬੀ ਸਕਰਮਕ, ਮੁੱਖ ਕਿਰਿਆ, ਸੀ ਡੀ ਸਧਾਰਨ ਕਿਰਿਆ। ਇਹਦਾ ਆਨਸਰ ਹੈ ਜੀ ਬੀ ਸਕਰਮਕ ਕਿਰਿਆ, ਰਮਨ ਹਾਕੀ ਖੇਡ ਰਿਹਾ ਹੈ। ਹਾਂਜੀ, ਆਪਸ਼ ਅੱਗੇ ਆ ਗਿਆ ਕੁਐਸਚਨ ਬਾਰ੍ਹਵਾਂ ਜੀ, ਰਵੀ ਪਤੰਗ ਉਡਾ ਰਿਹਾ ਹੈ ਵਾਕ ਵਿੱਚ ਕਿਹੜੀ ਕਿਰਿਆ ਹੈ? ਅਕਰਮਕ ਕਿਰਿਆ, ਸਕਰਮਕ ਕਿਰਿਆ, ਆਪਸ਼ਨ ਸੀ ਮੁੱਖ ਕਿਰਿਆ ਤੇ ਆਪਸ਼ਨ ਡੀ ਸਧਾਰਨ ਕਿਰਿਆ। ਇਹਦਾ ਆਨਸਰ ਹੈ ਜੀ ਆਪਸ਼ਨ ਬੀ ਸਕਰਮਕ ਕਿਰਿਆ, ਕਿਉਂਕਿ ਰਵੀ ਪਤੰਗ ਉਡਾ ਰਿਹਾ ਹੈਗਾ। ਹਾਂਜੀ, ਨੈਕਸਟ ਆ ਗਿਆ ਜੀ ਉਹ ਕੁਐਸਚਨ ਤੇਰ੍ਹਵਾਂ, ਮੁੰਡੇ ਖੇਡਦੇ ਹਨ ਵਾਕ ਵਿੱਚ ਕਿਹੜੀ ਕਿਰਿਆ ਹੈ? ਅਕਰਮਕ, ਸਕਰਮਕ, ਆਪਸ਼ਨ ਸੀ ਮੁੱਖ ਕਿਰਿਆ ਤੇ ਆਪਸ਼ਨ ਡੀ ਸਧਾਰਨ ਕਿਰਿਆ। ਇਹਦਾ ਆਨਸਰ ਹੈ ਜੀ ਆਪਸ਼ਨ ਏ ਅਕਰਮਕ ਕਿਰਿਆ। ਨੈਕਸਟ ਆ ਗਿਆ ਜੀ ਚੌਦ੍ਹਵਾਂ ਕੁਐਸਚਨ, ਜਿਨ੍ਹਾਂ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ ਦਾ ਪਤਾ ਲੱਗੇ ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਆਪਸ਼ਨ ਏ ਨਾਂਵ, ਆਪਸ਼ਨ ਬੀ ਵਿਸ਼ੇਸ਼ਣ, ਆਪਸ਼ਨ ਸੀ ਕਿਰਿਆ, ਆਪਸ਼ਨ ਡੀ ਪੜਨਾਂਵ। ਹਾਂਜੀ, ਕੰਮ ਦੇ ਹੋਣ ਦਾ ਪਤਾ ਲੱਗਦਾ ਹੈ, ਮਤਲਬ ਕੰਮ ਕਰ ਹੋ ਰਿਹਾ, ਇਸ ਦਾ ਮਤਲਬ ਕੀ ਆਪਾਂ ਨੂੰ ਸਿੱਧਾ ਹੀ ਆਨਸਰ ਪਤਾ ਇਹਦਾ ਆਪਸ਼ਨ ਸੀ ਕਿਰਿਆ। ਨੈਕਸਟ ਆ ਗਿਆ ਪੰਦਰਾਂ ਕੁਐਸਚਨ, ਰਵੀ ਪੁਸਤਕ ਪੜ੍ਹਦਾ ਹੈ, ਇਸ ਵਾਕ ਵਿੱਚ ਪੜ੍ਹਦਾ ਸ਼ਬਦ ਕੀ ਹੈ? ਕਿਰਿਆ, ਵਿਸ਼ੇਸ਼ਣ, ਨਾਮ, ਸੰਬੰਧਕ। ਪਤਾ ਹੀ ਹੈ, ਦੇਖੋ ਆਨਸਰ ਕੀ ਆਊਗਾ? ਆਪਸ਼ਨ ਏ ਕਿਰਿਆ। ਇਹਦੇ ਵਿੱਚ ਆਪਾਂ ਨੂੰ ਦਿੱਤਾ ਵਾਕ ਵਿੱਚ ਪੜ੍ਹਦਾ, ਡੈਫੀਨੇਸ਼ਨ ਕਰਤੀ ਉਹਨਾਂ ਨੇ, ਵਾਕ ਵਿੱਚ ਪੜ੍ਹਦਾ ਸ਼ਬਦ ਕੀ ਹੈ। ਲੇਕਿਨ ਇਹਦੇ ਉਲਟ ਵੀ ਆ ਸਕਦਾ ਹੈ ਵੀ ਰਵੀ ਪੁਸਤਕ ਪੜ੍ਹ ਰਿਹਾ ਹੈ, ਵਾਕ ਵਿੱਚੋਂ ਨਾਂਵ ਤੇ ਕਿਰਿਆ ਸ਼ਬਦ ਚੁਣੋ। ਤਾਂ ਆਪਾਂ ਕੀ ਹੈ? ਨਾਂਵ ਕੀ ਹੈ? ਰਵੀ, ਤੇ ਕਿਰਿਆ ਸ਼ਬਦ ਕੀ ਹੈ? ਪੜ੍ਹਦਾ ਹੈ, ਹਨਾ ਜੀ।
ਏ ਆ ਜਾਊਗਾ। ਹਾਂਜੀ, ਨੈਕਸਟ ਕੁਐਸਚਨ ਹੈਗਾ ਜੀ, ਰਵੀ ਹਾਕੀ ਖੇਡਦਾ ਹੈ, ਵਾਕ ਵਿੱਚ ਰਵੀ ਕੀ ਹੈ? ਆਪਸ਼ਨ ਏ ਕਿਰਿਆ, ਆਪਸ਼ਨ ਬੀ ਕਰਤਾ, ਆਪਸ਼ਨ ਸੀ ਕਰਮ, ਆਪਸ਼ਨ ਡੀ ਕੋਈ ਨਹੀਂ। ਆਨਸਰ ਇਹਦਾ ਆਊਗਾ ਆਪਸ਼ਨ ਬੀ ਕਰਤਾ, ਕਿਉਂਕਿ ਰਵੀ ਹਾਕੀ ਖੇਡ ਰਿਹਾ ਹੈ, ਵਾਕ ਵਿੱਚ ਰਵੀ, ਰਵੀ ਕੀ ਹੈ? ਕੰਮ ਕਰ ਰਿਹਾ ਹੈ। ਕੰਮ ਕੌਣ ਕਰ ਰਿਹਾ? ਰਵੀ ਕਰਤਾ ਹੈ। ਅੱਗੇ ਅੱਗੇ ਕੁਐਸਚਨ ਸਤਾਰਵਾਂ, ਜੇ ਇਹਦੇ ਉਲਟ ਕੁਐਸਚਨ ਵੀ ਆ ਸਕਦੇ ਜੀ ਤੁਹਾਨੂੰ, ਹੇਠਾਂ ਲਿਖਿਆ ਵਿੱਚੋਂ ਕਰਤਾ ਸ਼ਬਦ ਚੁਣੋ, ਤਾਂ ਆਪਾਂ ਕੀ ਚੁਣਾਂਗੇ? ਰਵੀ। ਕੁੜੀ ਗੀਤ ਗਾਉਂਦੀ ਹੈ ਵਿੱਚ ਕਿਹੜੀ ਕਿਰਿਆ ਹੈ? ਸਹਾਇਕ ਕਿਰਿਆ, ਸੰਯੁਕਤ ਕਿਰਿਆ, ਅਕਰਮਕ ਕਿਰਿਆ ਜਾਂ ਸਕਰਮਕ ਕਿਰਿਆ? ਇਹਦਾ ਆਊਗਾ ਆਨਸਰ ਡੀ ਸਕਰਮਕ ਕਿਰਿਆ, ਕਿਉਂਕਿ ਕੁੜੀ ਗੀਤ ਗਾ ਰਹੀ ਹੈ। ਕੁਐਸਚਨ ਅਠਾਰਵਾਂ ਜੀ, ਜਿਸ ਕਿਰਿਆ ਦਾ ਕਰਤਾ ਤੇ ਕਰਮ ਦੋਵੇਂ ਹੋਣ ਉਸ ਨੂੰ ਕਿਹੜੀ ਕਿਰਿਆ ਕਹਿੰਦੇ ਨੇ? ਅਕਰਮਕ, ਸਕਰਮਕ, ਸਹਾਇਕ ਕਿਰਿਆ, ਸੰਯੁਕਤ ਕਿਰਿਆ। ਹਾਂਜੀ, ਦੋਵੇਂ ਚੀਜ਼ਾਂ ਆ ਗਈਆਂ, ਕਰਤਾ ਤੇ ਕਰਮ, ਇਸ ਲਈ ਇਹ ਕੀ ਹੈ? ਆਪਸ਼ਨ ਬੀ ਸਕਰਮਕ। ਜੇ ਇਕੱਲਾ ਕਰਤਾ ਹੁੰਦਾ ਤਾਂ ਅਕਰਮਕ ਹੁੰਦੀ, ਲੇਕਿਨ ਦੋਨੇ ਚੀਜ਼ਾਂ ਦੀ ਗੱਲ ਕੀਤੀ ਹੈ, ਇਸ ਲਈ ਇਹ ਕੀ ਹੈ? ਅਕਰਮਕ ਸਕਰਮਕ ਕਿਰਿਆ, ਆਪਸ਼ਨ ਬੀ। ਹਾਂਜੀ, ਇਹਦਾ ਅੱਗੇ ਉੱਨੀਵਾਂ ਕੁਐਸਚਨ ਜੀ ਆਪਣਾ ਅੱਗੇ, ਅਕਰਮਕ ਕਿਰਿਆ ਨੂੰ ਅੱਗੇ ਹੋਰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ? ਹਾਂਜੀ, ਅਕਰਮਕ ਕਿਰਿਆ ਨੂੰ ਅਕਰਮਕ ਕਿਰਿਆ ਨੂੰ ਅੱਗੇ ਹੋਰ ਕਿੰਨੇ ਭਾਗਾਂ ਵਿੱਚ ਵੰਡਿਆ? ਆਪਸ਼ਨ ਏ ਤਿੰਨ, ਆਪਸ਼ਨ ਬੀ ਪੰਜ, ਆਪਸ਼ਨ ਸੀ ਦੋ, ਆਪਸ਼ਨ ਡੀ ਚਾਰ। ਹਾਂਜੀ, ਇਹਦਾ ਆਨਸਰ ਹੈ ਆਪਸ਼ਨ ਸੀ ਦੋ। ਕਿਹੜੇ ਕਿਹੜੀ ਹੈ ਜੀ? ਪੂਰਨ ਅਕਰਮਕ ਤੇ ਸੰਪੂਰਨ ਅਪੂਰਨ ਕਰਮਕ। ਹਾਂਜੀ, ਅੱਗੇ ਆ ਗਿਆ ਜੀ, ਜਿਹੜੀ ਅਕਰਮਕ ਕਿਰਿਆ ਕਰਤਾ ਨਾਲ ਮਿਲ ਕੇ ਪੂਰਾ ਤੇ ਸਾਰਥਕ ਵਾਕ ਬਣਾ ਦੇਵੇ ਉਸ ਨੂੰ ਕੀ ਕਹਿੰਦੇ ਨੇ? ਪੂਰਨ ਅਕਰਮਕ, ਬੀ ਅਪੂਰਨ ਕਰਮਕ, ਸੀ ਉਪਰੋਕਤ ਦੋਵੇਂ, ਡੀ ਕੋਈ ਨਹੀਂ। ਇਹਦਾ ਆਨਸਰ ਆਊਗਾ ਜੀ, ਦੇਖੋ ਪੂਰਾ ਸਾਰਥਕ ਵਾਕ ਬਣਾ ਰਹੀ ਹੈ, ਇਸ ਲਈ ਇਹਦਾ ਆਪਸ਼ਨ ਹੈ ਆਪਸ਼ਨ ਏ ਪੂਰਨ ਅਕਰਮਕ ਕਿਰਿਆ। ਨੈਕਸਟ ਆ ਗਿਆ ਜੀ, ਜਿਹੜੇ ਅਕਰਮਕ ਕਿਰਿਆ ਕਰਤਾ ਨਾਲ ਮਿਲ ਕੇ ਪੂਰਾ ਤੇ ਸਾਰਥਕ ਵਾਕ ਨਾ ਬਣਾ ਸਕੇ ਉਸ ਨੂੰ ਕੀ ਕਹਿੰਦੇ ਨੇ? ਉੱਪਰ ਬਣਾ ਸਕੇ ਸੀ ਤਾਂ ਦੇਖੋ ਪੂਰਨ ਆ ਗਿਆ, ਤੇ ਨੀਚੇ ਨਾ ਬਣਾ ਸਕੇ, ਇਹਦਾ ਆਪਸ਼ਨ ਹੈਗਾ ਆਪਸ਼ਨ ਏ ਪੂਰਨ, ਆਪਸ਼ਨ ਬੀ ਅਪੂਰਨ ਕਿਰਿਆ, ਆਪਸ਼ਨ ਸੀ ਦੋਵੇਂ ਤੇ ਆਪਸ਼ਨ ਡੀ ਕੋਈ ਨਹੀਂ। ਇਹਦਾ ਆਨਸਰ ਆਊਗਾ ਆਪਸ਼ਨ ਬੀ ਅਪੂਰਨ ਕਰਮਕ ਕਿਰਿਆ। ਕੁਐਸਚਨ ਬਾਈਵਾਂ, ਸਕਰਮਕ ਕਿਰਿਆ ਨੂੰ ਹੋਰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਆਪਸ਼ਨ ਏ ਤਿੰਨ, ਆਪਸ਼ਨ ਬੀ ਚਾਰ, ਆਪਸ਼ਨ ਪੰਜ ਤੇ ਆਪਸ਼ਨ ਡੀ ਦੋ। ਹਾਂਜੀ, ਇਹਦਾ ਵੀ ਆਨਸਰ ਹੈ ਆਪਸ਼ਨ ਡੀ ਦੋ। ਕਿਹੜੇ ਕਿਹੜੇ? ਪੂਰਨ ਸਕਰਮਕ ਕਿਰਿਆ ਤੇ ਅਪੂਰਨ ਸਕਰਮਕ ਕਿਰਿਆ। ਹਾਂਜੀ, ਈਮਾ ਜਿਹੜੀ ਸਕਰਮਕ ਕਿਰਿਆ ਆਪਣੇ ਕਰਤਾ ਤੇ ਕਰਮ ਨਾਲ ਮਿਲ ਕੇ ਪੂਰਾ ਤੇ ਅਰਥ ਪੂਰਕ ਵਾਕ ਬਣਾਵੇ ਉਸ ਨੂੰ ਕੀ ਕਹਿੰਦੇ ਨੇ? ਪੂਰਨ ਅਕਰਮਕ, ਅਪੂਰਨ ਅਕਰਮਕ, ਪੂਰਨ ਸਕਰਮਕ ਤੇ ਅਪੂਰਨ ਸਕਰਮਕ। ਇਹਦਾ ਆਨਸਰ ਹੋਊਗਾ ਸੀ ਪੂਰਨ ਸਕਰਮਕ, ਕਿਉਂਕਿ ਪੂਰਾ ਤੇ ਅਰਥਪੂਰਨ ਬਣਾ ਰਹੇ ਨੇ, ਇਸ ਲਈ ਪੂਰਨ ਸਕਰਮਕ ਕਿਰਿਆ। ਨੈਕਸਟ ਹੈਗਾ ਜੀ, ਜਿਹੜੇ ਸਕਰਮਕ ਕਿਰਿਆ ਆਪਣੇ ਕਰਤਾ ਤੇ ਕਰਮ ਨਾਲ ਮਿਲ ਕੇ ਪੂਰਾ ਤੇ ਅਰਥਪੂਰਨ ਵਾਕ ਨਾ ਬਣਾ ਸਕੇ, ਪਤਾ ਹੀ ਉਸ ਨੂੰ ਕੀ ਕਹਿੰਦੇ? ਸਹਾਇਕ, ਮੁੱਖ ਕਿਰਿਆ, ਪੂਰਨ ਕਰਮਕ ਤੇ ਅਪੂਰਨ ਸਕਰਮਕ ਕਿਰਿਆ। ਇਹਦਾ ਆਨਸਰ ਹੈ ਜੀ ਆਨਸਰ ਡੀ ਅਪੂਰਨ ਸਕਰਮਕ ਕਿਰਿਆ।
ਨੈਕਸਟ ਹੈਗਾ ਜੀ ਕੁਐਸਚਨ ਆਪਣਾ ਪੱਚੀਵਾਂ, ਮੈਂ ਰੋਟੀ ਖਾ ਲਈ ਵਾਕ ਵਿੱਚ ਕਿਹੜੀ ਕਿਰਿਆ ਦੀ ਵਰਤੋਂ ਕੀਤੀ ਹੈ? ਅਕਰਮਕ, ਸਕਰਮਕ, ਮੁੱਖ ਕਿਰਿਆ, ਸਹਾਇਕ ਕਿਰਿਆ। ਇਹਦਾ ਹੋਊਗਾ ਆਪਸ਼ਨ ਬੀ, ਸਕਰਮਕ ਕਿਰਿਆ। ਕਿਰਿਆ ਨੈਕਸਟ ਕੁਐਸਚਨ ਆ ਗਿਆ ਜੀ, ਕਿਰਿਆ ਦੇ ਜਿਸ ਰੂਪ ਤੋਂ ਕੰਮ ਦੇ ਹੋਣ ਦੇ ਸਮੇਂ ਦਾ ਪਤਾ ਲੱਗੇ, ਉਸ ਨੂੰ ਕੀ ਕਹਿੰਦੇ ਹਨ? ਕਿਰਿਆ, ਕਿਰਿਆ ਵਿਸ਼ੇਸ਼ਣ, ਕਾਲ, ਕੋਈ ਨਹੀਂ। ਆਨਸਰ ਹੋਊਗਾ ਜੀ ਕਾਲ, ਆਪਸ਼ਨ ਸੀ। ਹਾਂਜੀ ਹਾਂਜੀ Thanks for watching my video. Please share, like ਅਤੇ ਕਮੈਂਟ ਕਰ ਦਿਆ ਕਰੋ, ਤਾਂ ਜੋ ਮੈਂ ਤੁਹਾਡੇ ਲਈ ਹੋਰ ਵੀ ਵਧੀਆ ਟੌਪਿਕ ਤੇ ਸੋਹਣੇ ਸੋਹਣੇ ਕੁਐਸਚਨ ਆਨਸਰ ਲੈ ਕੇ ਆ ਸਕਾਂ ਜੀ, ਵਧੀਆ ਵਧੀਆ, ਜਿਹੜੇ ਤੁਹਾਡੇ ਲਈ ਲਾਈਫ ਦੇ ਵਿੱਚ ਬਹੁਤ ਕੰਮ ਆਉਣ। ਧੰਨਵਾਦ ਜੀ।